ਕੇ ਆਏ ਹੋ, ਤੁਸੀਂ ਇਹ ਗੱਲ ਬੁੱਝ ਲਈ ਕਿ ਜਿਹੜੀ ਅਸੀਂ ਅਖਲਾਕੀ ਲੜਾਈ ਲੜ ਰਹੇ ਹਾਂ, ਇਹ ਲੜਾਈ ਏਦੂੰ ਬਿਨਾਂ ਗਾਹਾਂ ਨਹੀਂ ਤੁਰਨੀ। ਇਸ ਜਜ਼ਬੇ ਨਾਲ ਆਏ ਹੋ ਭਰਾਵੋ, ਇਸ ਗੱਲ ਦੇ ਲਈ ਤੁਹਾਨੂੰ ਸਲਾਮ ਆ। ਜਿਹੜੀ ਇੱਥੋਂ ਦੀ ਹਕੂਮਤ, ਭਗਵੰਤ ਸਿੰਘ ਮਾਨ ਦੀ ਹਕੂਮਤ, ਜਿਹੜੀ ਇਹ ਕਹਿ ਕੇ ਆਈ ਕਿ ਅਸੀਂ ਜਿਹੜਾ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਲੈ ਕੇ ਆਵਾਂਗੇ, ਪਰ ਅੱਜ ਹਿੱਤ ਕਿਹਦਾ ਪੂਰਿਆ ਜਾ ਰਿਹਾ? ਅੱਜ ਕਾਰਪੋਰੇਟਾਂ ਦਾ, ਉਹਨਾਂ ਕੰਪਨੀਆਂ ਦਾ ਹਿੱਤ ਪੂਰਿਆ ਜਾ ਰਿਹਾ। ਇਸ ਕਰਕੇ ਭਰਾਵੋ ਤੁਹਾਨੂੰ ਸਲਾਮ ਆ, ਕਿਉਂਕਿ ਤੁਸੀਂ ਚੜ੍ਹਦੇ ਸੂਰਜ ਸੰਘਰਸ਼ ਦੇ ਮੈਦਾਨ ਦੇ ਵਿੱਚ ਹੁੰਦੇ ਹੋ। ਜਾਣੀ ਜਿੱਥੇ ਲੜਾਈ ਪਹੁੰਚ ਚੁੱਕੀ ਆ, ਇਹ ਲੜਾਈ ਭਰਾਵੋ ਤੁਸੀਂ ਬੁੱਝ ਲਈ ਕਿ ਸਿਰ ਦਿੱਤੇ ਤੋਂ ਬਿਨਾਂ ਇਹ ਲੜਾਈ ਨੇ ਅੱਗੇ ਨਹੀਂ ਵਧਣਾ। ਉਹਦੀਆਂ ਕਿੰਨੀਆਂ ਉਦਾਹਰਨਾਂ ਨੇ ਕਿ ਸਰਕਾਰ ਕਿਵੇਂ ਪੂਰਾ ਸੈੱਟ ਲੈ ਕੇ ਇੱਥੋਂ ਸਾਡੇ ਕੁੱਲ ਪਬਲਿਕ ਅਦਾਰਿਆਂ ਦੇ ਉੱਤੇ, ਜਾਣੀ ਸਾਡੀ ਖੇਤੀ ਦੇ ਉੱਤੇ, ਸਾਡੇ ਪਰਚੂਨ ਖੇਤਰ ਦੇ ਉੱਤੇ, ਕੁੱਲ ਛੋਟੇ ਵੱਡੇ ਕਾਰੋਬਾਰਾਂ ਦੇ ਉੱਤੇ ਜਿਹੜੇ ਵੱਡਾ ਜਿਹੜਾ ਮੱਕੜ ਜਾਲ ਲੈ ਕੇ ਆ ਰਹੀ ਆ। ਇਹ ਗੱਲ ਭਰਾਵੋ ਤੁਸੀਂ ਬੁੱਝ ਲਈ। ਇਸ ਕਰਕੇ ਜਿਹੜੇ ਜ਼ਮੀਨਾਂ ਦੀ ਲੜਾਈ ਆ, ਜਿਹੜੀ ਇਸ ਲੜਾਈ ਦੇ ਵਿੱਚ ਤੁਸੀਂ ਆਏ ਹੋ, ਭਾਵੇਂ ਦੁਨੀਆ ਦੇ ਵਿੱਚ ਅਸੀਂ ਲੜ ਕੇ ਆਏ ਆ, ਮਲੇਰਕੋਟਲੇ ਦੇ ਵਿੱਚ ਤੁਸੀਂ ਲੜੇ ਹੋ, ਉੱਥੇ ਵੀ ਉਸ ਦਿਨ ਵੀ ਕਿ ਜਿੰਨੇ ਮਰਜ਼ੀ ਸਿਰ ਲੱਗ ਜਾਣ, ਇਹ ਤੋਂ ਬਿਨਾਂ ਗੱਲ ਨੇ ਤੁਰਨਾ ਨਹੀਂ, ਕਿਉਂਕਿ ਸਰਕਾਰ ਇਸ ਗੱਲ ਤੇ ਆ ਗਈ, ਕਬਜ਼ਿਆਂ ਤੇ ਆ ਗਈ। ਇਸ ਕਰਕੇ ਭਰਾਵੋ, ਕੁੱਲ ਲੋਕ ਤੁਹਾਨੂੰ ਲੜਦਿਆਂ ਨੂੰ ਦੇਖਦੇ ਨੇ ਕਿ ਜਿਹੜੇ ਆ ਲੋਕ ਨੇ, ਆ ਜਿਹੜੀ ਜਥੇਬੰਦੀ ਆ, ਇਹ ਕਿਵੇਂ ਜਿਹੜੀ ਕਿਸ ਤਰੀਕੇ ਨਾਲ ਲੜਦੀ ਆ ਤੇ ਕਿਸ ਤਰੀਕੇ ਨਾਲ ਇਹ ਅੱਗੇ ਵਧੀ ਆ, ਕਿਸ ਤਰੀਕੇ ਨਾਲ ਸਾਡੀਆਂ ਔਰਤ ਭੈਣਾਂ ਨੇ ਜਿਹੜੀਆਂ ਉਹ ਜਾਣੀ ਮੂਹਰੇ ਹੋ ਕੇ ਉਹ ਗੋਲਿਆਂ ਤੋਂ ਨਹੀਂ ਡਰਦੀਆਂ, ਉਹਨਾਂ ਨੂੰ ਜਾਨ ਦੀ ਪਰਵਾਹ ਨਹੀਂ ਹੁੰਦੀ। ਇਹ ਪਤਾ ਹੁੰਦਾ ਕਿ ਮੂਹਰੇ ਅੱਥਰੂ ਗੈਸ ਦਾ ਗੋਲਾ ਆਊਗਾ, ਜਾਣੀ ਸਿਰ 'ਚ ਵੀ ਲਾਠੀ ਵੱਜ ਸਕਦੀ ਆ। ਇਸ ਕਰਕੇ ਭਰਾਵੋ, ਆ ਜਿਹੜੀ ਪੂਰੀ ਪੂਰੀ ਲੜਾਈ ਆ, ਜਾਣੀ ਇੱਕ ਤੌੜੀ ਦੋ ਢਿੱਡ ਕੀਤੇ ਜਾ ਰਹੇ ਨੇ। ਐਸੇ ਪਿੰਡ ਦੇ ਵਿੱਚ 24-24 ਲੱਖ ਰੁਪਇਆ ਦਿੱਤਾ, ਜਦੋਂ ਕਿਸਾਨ ਲੜੇ ਨੇ, ਕਿਸਾਨਾਂ ਨੇ ਇਹ ਕਿਹਾ ਕਿ ਤੁਸੀਂ ਸਾਨੂੰ ਮੁਆਵਜ਼ਾ ਦਿੰਦੇ ਹੋ ਕਿ ਖਰਾਬੇ ਦਾ ਮੁਆਵਜ਼ਾ ਲੈ ਲਓ, ਉਹਦੇ ਤੇ ਲੜ ਕੇ ਤੁਸੀਂ ਇਹ ਗੱਲ ਮਨਵਾਈ ਆ। ਜਾਣੀ ਇੱਥੋਂ ਦਾ ਡੀਸੀ ਸਾਹਿਬ ਬੈਠਿਆ ਵਿੱਚ, ਪੂਰਾ ਪ੍ਰਸ਼ਾਸਨ ਦੇ ਵਿੱਚ ਬਹਿ ਕੇ ਕੰਪਨੀ ਨਾਲ ਸਮਝੌਤਾ ਹੋ ਗਿਆ। ਸਮਝੌਤਾ ਹੋਣ ਤੋਂ ਬਾਅਦ ਜਾਣੀ ਫੇਰ ਤੁਸੀਂ ਧੱਕੇ ਨਾਲ ਆਏ ਹੋ, ਫੇਰ ਕਿਸਾਨ ਲੜੇ ਨੇ। ਇਸ ਕਰਕੇ ਜਦੋਂ ਫੇਰ ਲੜੇ ਨੇ ਕਿਸਾਨ, ਫੇਰ ਤੁਸੀਂ ਵਾਪਸ ਗਏ ਹੋ। ਇਸ ਕਰਕੇ ਭਰਾਵੋ, ਇਹ ਲੜਾਈ ਆ ਜਿਹੜੀ, ਇਹ ਲੜਾਈ ਬਹੁਤ ਜਾਣੀ ਗਰਵਮਈ ਲੜਾਈ ਆ। ਉਹਨਾਂ ਗੁਰੂਆਂ ਨੇ, ਜਿਹੜੇ ਸਾਡੇ ਗੁਰੂਆਂ ਨੇ ਲੜੀ ਆ, ਬੰਦਾ ਸਿੰਘ ਬਹਾਦਰ ਦੇ ਵਾਰਸ ਲੋਕ ਹੋ ਤੁਸੀਂ, ਜਿਨ੍ਹਾਂ ਨੇ ਇੱਥੇ ਜ਼ਮੀਨਾਂ ਦੀ ਲੜਾਈ ਲੜੀ ਆ। ਇਸ ਕਰਕੇ ਜਿਹੜੇ ਜਜ਼ਬੇ ਨਾਲ ਤੁਸੀਂ ਆਏ ਹੋ, ਇੱਥੋਂ ਦੀ ਹਕੂਮਤ ਨੂੰ ਸਾਨੂੰ ਭੁਲੇਖਾ ਨਹੀਂ ਹੈ ਇਸ ਗੱਲ ਦਾ ਕਿ ਹਕੂਮਤ ਜਾਬਰ ਆ। ਜੇ ਇਹ ਚਾਹੇ ਤਾਂ ਸਾਨੂੰ ਜ਼ਿਲ੍ਹਿਆਂ ਚੋਂ ਬਾਹਰ ਨਹੀਂ ਨਿਕਲਣ ਦਿੰਦੇ, ਸਾਨੂੰ ਇਕੱਠ ਨਹੀਂ ਕਰਨ ਦਿੰਦੇ। ਪਰ ਸਾਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਜੇ ਇਸ ਤਰੀਕੇ ਨਾਲ, ਇਹ ਜਾਬਰ ਤਰੀਕੇ ਦੇ ਨਾਲ ਇਹ ਹਕੂਮਤ ਸਾਨੂੰ ਦਬਾ ਲੈਂਦੀ ਆ, ਫੇਰ ਇਸ ਲੜਾਈ ਨੇ ਅੱਗੇ ਨਹੀਂ ਵਧਣਾ। ਇਸ ਕਰਕੇ ਸਿਰਾਂ ਤੇ ਕੱਫਣ ਬੰਨ੍ਹ ਕੇ ਆਏ ਆ। ਇਸ ਕਰਕੇ ਜਿਵੇਂ ਰਾਤ ਵੀ ਜਿਹੜੀ ਸ਼ਾਂਤਮਈ ਤਰੀਕੇ ਦੇ ਨਾਲ, ਇਸ ਕਰਕੇ ਅਸੀਂ ਟਕਰਾਓ ਨਹੀਂ ਚਾਹੁੰਦੇ ਵੀ ਕਿਸੇ ਪ੍ਰਕਾਰ ਦਾ ਟਕਰਾਓ ਹੋਵੇ, ਕੋਈ ਨੁਕਸਾਨ ਹੋਵੇ। ਅਸੀਂ ਤੁਰੇ ਆ ਰਾਤ, ਜਾਣੀ ਉਸ ਤੋਂ ਬਾਅਦ ਭੀਖੀ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਲਾਠੀ ਚਾਰਜ, ਮਾਨਸਾ ਦੇ ਵਿੱਚ ਦੋ ਤਿੰਨ ਥਾਂ ਦੇ ਉੱਤੇ ਉੱਥੋਂ ਦੇ ਪੁਲਿਸ ਜਿਹੜੇ ਮੁਲਾਜ਼ਮ ਨੇ, ਵੱਡੇ ਅਫਸਰ ਨੇ, ਜਾਣੀ ਹੈਰਾਨੀ ਦੀ ਗੱਲ ਇਹ ਆ ਕਿ ਇੱਟਾਂ ਮਾਰੀਆਂ ਗਈਆਂ ਨੇ। ਆ ਬੱਸ ਖੜੀ ਆ ਮਾਹਲਾਂ ਵਾਲੀ, ਉਹਦੇ ਬੱਸ ਦੇ ਵਿੱਚ ਜਾਣੀ ਪੌਣੀਆਂ ਇੱਟਾਂ ਜਿਹੜੀਆਂ, ਪੌਣੀਆਂ ਇੱਟਾਂ ਮਾਰ ਕੇ ਕਿਸੇ ਦੇ ਸਿਰ 'ਚ ਲੱਗ ਸਕਦੀ ਸੀ। ਕਿੰਨੀਆਂ ਗੱਡੀਆਂ ਭੰਨੀਆਂ ਨੇ। ਆ ਲਹਿਰਾ ਬਲਾਕ ਦੀ ਗੱਡੀ ਖੜੀ ਆ, ਆ ਭਵਾਨੀਗੜ੍ਹ ਵਾਲੀ ਬਲਾਕ ਵਾਲੀ ਗੱਡੀ ਖੜੀ ਆ, ਜਾਣੀ ਪਟਿਆਲੇ ਜ਼ਿਲ੍ਹੇ ਵਾਲੀ ਗੱਡੀ ਦੇ ਸਾਰੇ ਸੀਸੇ ਭੰਨ ਤੇ। ਸਾਡੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ, ਕਈ ਕਿਸਾਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਵੀ ਆਹ ਸੰਘਰਸ਼ ਨੂੰ ਦਬਾ ਦਿਆਂਗੇ। ਉਹਦੇ ਬਾਵਜੂਦ ਆ ਬੈਠੇ ਨੇ ਪੰਜਾਬ ਦੇ ਲੋਕ। ਅੱਜ ਆਇਆ ਪ੍ਰਸ਼ਾਸਨ ਸਵੇਰੇ, ਗੱਲ ਕਰ ਲਓ ਪ੍ਰਧਾਨ ਜੀ। ਜਦੋਂ ਕਿਹਾ ਇਧਰੋਂ ਕਿ ਗੱਲਬਾਤ ਚੋਂ ਨਹੀਂ ਭੱਜੇ ਅਸੀਂ ਕਦੇ ਵੀ, ਪਰ ਸਾਡੀ ਬਾਂਹ ਮਰੋੜ ਕੇ ਤੁਸੀਂ ਇਸ ਤਰੀਕੇ ਨਾਲ ਵੀ ਕਿਸਾਨਾਂ ਨੂੰ ਡਿਟੇਨ ਕਰ ਲਓ, ਗ੍ਰਿਫਤਾਰ ਕਰ ਲਓ, ਗੱਡੀਆਂ ਭੰਨ ਦਿਓ, ਫੇਰ ਗੱਲਬਾਤ 'ਚ ਬੈਠੋ। ਕਿਹਾ ਵੀ ਪਹਿਲੀ ਗੱਲ ਇਹ ਆ, ਸਾਡੇ ਸਾਰੇ ਕਿਸਾਨ ਨੇ ਜਿਹੜੇ, ਉਹਨਾਂ ਨੂੰ ਛੱਡੋ।
ਇਸ ਕਰਕੇ ਭਰਾਵੋ, ਆਪਾਂ ਕਿਹਾ ਸਵੇਰੇ ਪ੍ਰਸ਼ਾਸਨ ਨੂੰ, ਦੋ ਵਾਰ ਆ ਗਏ ਇਦੂੰ ਪਹਿਲਾਂ ਵੀ ਬਹਿ ਜਾਵਾਂਗੇ ਗੱਲਬਾਤ 'ਚ। ਆਹ ਹੁਣ ਆਈ ਆ ਗੱਲ, ਕਹਿੰਦੇ ਪ੍ਰਧਾਨ ਜੀ ਛੱਡ ਰਹੇ ਆ, ਹੋ ਗਈ ਕਹਿੰਦੇ ਗੱਲ ਉਧਰ। ਇਸ ਕਰਕੇ ਭਰਾਵੋ, ਤੁਹਾਨੂੰ ਬੇਨਤੀ ਇਹ ਕਰਦੇ ਆ ਕਿ ਜਿਵੇਂ ਤੁਸੀਂ ਲੜ ਰਹੇ ਹੋ, ਜਿਹੜੀ ਲੜਾਈ ਲੜ ਰਹੇ ਹੋ, ਇਹ ਲੜਾਈ ਆਉਣ ਵਾਲੇ ਇਤਿਹਾਸ ਦਰਜ ਹੋਣੀ ਆ, ਕਿਉਂਕਿ ਕੁੱਲ ਲੋਕ ਦੇਖ ਰਹੇ ਨੇ। ਤੁਸੀਂ ਮੰਡੀਆਂ ਦੀ ਲੜਾਈ ਲੜ ਕੇ ਆਏ ਹੋ ਤੇ ਕੁੱਲ ਲੋਕਾਂ ਨੂੰ ਪਤਾ ਲੱਗ ਗਿਆ ਮੈਦਾਨ ਦੇ ਵਿੱਚ ਕਿਹੜੀ ਗੱਲ ਦੇ ਉੱਤੇ ਕਿਸ ਤਰੀਕੇ ਦੇ ਨਾਲ ਆ ਸਾਡੀਆਂ ਮਾਵਾਂ ਭੈਣਾਂ ਲੜਦੀਆਂ ਨੇ, ਕਿਸ ਤਰੀਕੇ ਦੇ ਨਾਲ ਤੁਸੀਂ ਲੜਦੇ ਹੋ। ਜਾਣੀ ਪੂਰੀ ਤਰ੍ਹਾਂ ਦੇ ਨਾਲ ਜਦੋਂ ਤੁਸੀਂ ਭੀੜ ਦੇ ਵਿੱਚ ਦੀ ਲੰਘ ਕੇ, ਜਦੋਂ ਅਸੀਂ ਰਾਤ ਆ ਰਹੇ ਸੀ ਨਾ, ਪਿੱਛੋਂ ਫੋਨ ਆਇਆ ਮਾਨਸਾ ਵਾਲੇ ਨਾਕੇ ਦੇ ਉੱਤੇ ਸਾਡੇ ਇੱਕ ਕਿਸਾਨ ਦੇ ਸੱਟਾਂ ਵੱਧ ਲੱਗੀਆਂ। ਆਪਾਂ ਗਾਹਾਂ ਲੰਘੇ, ਪੁਲਿਸ ਵੀ ਪਤਾ ਨਹੀਂ ਸਾਈਡ ਤੇ ਹੋ ਗਈ, ਉਹ ਕੱਲਾ ਹੀ ਵਿਲਕਦਾ ਸੀ ਉੱਥੇ। ਇਸ ਕਰਕੇ ਉਹਨੂੰ ਬੁਲਾ ਕੇ ਗਏ, ਉਹ ਬੰਦੇ ਬਾਅਦ ਚ ਭੇਜੇ ਨੇ। ਇਸ ਕਰਕੇ ਭਰਾਵੋ, ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਆਏ ਹੋ, ਇਹ ਲੜਾਈ ਆਪਾਂ ਜਿੱਤਾਂਗੇ। ਇਸ ਕਰਕੇ ਜਿਹੜਾ ਤੁਸੀਂ ਇੱਥੇ ਬੈਠੇ ਹੋ, ਇਹ ਬਹੁਤ ਵੱਡਾ ਬੰਬ ਆ ਇਹਨਾਂ ਵਾਸਤੇ, ਕਿਉਂਕਿ ਇਹਨਾਂ ਨੂੰ ਪਤਾ ਜਦੋਂ ਇੱਥੇ ਮੋਰਚਾ ਲੱਗ ਗਿਆ, ਜੇ ਸਾਨੂੰ ਕਹਿਤਾ ਕਿ ਕਿਸਾਨੋ ਵੱਡੀ ਪੱਧਰ ਤੇ ਆਉਣਾ ਸਾਰੇ ਪੰਜਾਬ ਚੋਂ, ਇਹ ਨਾਕੇ ਭੰਨ ਕੇ ਆਉਣਗੇ ਇਸੇ ਤਰੀਕੇ ਦੇ ਨਾਲ। ਇਹ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਭੁਲੇਖਾ ਨਹੀਂ ਹੈ ਕੋਈ। ਇਸ ਕਰਕੇ ਇਹ ਸ਼ਰਤਾਂ ਲਾਉਣ ਦੀਆਂ ਕੋਸ਼ਿਸ਼ਾਂ ਕਰਦੇ ਨੇ ਕਿ ਠੀਕ ਆ ਪ੍ਰਧਾਨ ਜੀ, ਅਸੀਂ ਬੰਦੇ ਛੱਡਦੇ ਆ, ਤੁਸੀਂ ਕਹਿ ਦਿਓ ਕਿ ਉਧਰਲੇ ਜਿਹੜੇ ਥਾਣਿਆਂ 'ਚ ਨੇ ਉਹ ਵਾਪਸ ਘਰਾਂ ਨੂੰ ਵਗ ਜਾਣ। ਆਪਾਂ ਕਿਹਾ ਇਹਦੇ ਬਾਰੇ ਤਾਂ ਅਸੀਂ ਵਿਚਾਰਾਂਗੇ, ਸੋਚਾਂਗੇ। ਤੁਸੀਂ ਇੱਥੇ ਆਪਦਾ ਨਾਕੇ ਵਧਾਈ ਜਾਂਦੇ ਹੋ, ਇਹਨਾਂ ਨਾਕੇ ਨੂੰ ਤਕੜੇ ਕਰੀ ਜਾਂਦੇ ਹੋ। ਸਾਨੂੰ ਕਹਿੰਦੇ ਹੋ ਕਿ ਤੁਸੀਂ ਉਹਨਾਂ ਦੇ ਬੰਦਿਆਂ ਨੂੰ ਕਹਿ ਦਿਓ, ਠੀਕ ਆ, ਕਿੰਨੇ ਕੁ ਨੇ ਆ ਜਾਣਗੇ ਕਿਸਾਨ ਉਹ, ਬਹਿ ਜਾਓ ਸਾਡੇ ਨਾਲ ਬਹਿ ਕੇ ਟੇਬਲ ਤੇ, ਸਾਨੂੰ ਜਚਾ ਦਿਓ। ਤੁਸੀਂ ਸਾਨੂੰ ਇਹ ਕਹਿੰਦੇ ਹੋ, ਅਫਸਰਸ਼ਾਹੀ ਇਹ ਕਹਿੰਦੀ ਆ ਕਿ ਜੀ ਹਾਈ ਕੋਰਟ ਦਾ ਚੱਕਰ ਆ ਜੀ, ਹਾਈ ਕੋਰਟ ਦੇ ਹੁਕਮ ਨੇ ਜੀ, ਹਾਈ ਕੋਰਟ ਨੂੰ ਸਮਝੌਤਾ ਦਿਖਾ ਦਿਓ ਵੀ ਸਾਡੀ ਹਾਜ਼ਰੀ ਸਮਝੌਤਾ ਹੋਇਆ। ਆਹ ਕੰਪਨੀ ਸਮਝੌਤੇ ਤੋਂ ਭੱਜ ਗਈ। ਕਿਉਂ ਬਈ, ਕੰਪਨੀ ਤੇ ਕਾਰਵਾਈ ਨਹੀਂ ਬਣਦੀ ਹੈ? ਇਸ ਕਰਕੇ ਉਹ ਕੰਪਨੀ ਨੂੰ ਕਹੋ ਨਾ। ਫਿਰ ਤੁਸੀਂ ਕਹਿੰਦੇ ਹੋ ਕੰਪਨੀ ਸਮਝੌਤੇ ਤੋਂ ਭੱਜ ਗਈ, ਫਿਰ ਭਾਈ ਪੁਲਿਸ ਕਿਉਂ ਆਉਂਦੀ ਆ? ਫਿਰ ਉਹ ਕੰਪਨੀ ਵਾਲੇ ਕੱਢ ਲੈਣ, ਪੁੱਛ ਲੈਣਗੇ ਕਿਸਾਨ ਉਹਨਾਂ ਨੂੰ ਵੀ ਜੇ ਪ੍ਰਸ਼ਾਸਨ ਇੱਥੇ ਆਉਂਦਾ, ਫਿਰ ਤੁਹਾਡੀ ਰਿਸਪੌਂਸਿਬਿਲਟੀ ਇਹ ਨਹੀਂ ਬਣਦੀ ਹੈ ਕਿ ਵਿੱਚ ਬਹਿ ਕੇ ਸਮਝੌਤਾ ਹੋਇਆ, ਉਹ ਸਮਝੌਤੇ ਨੂੰ ਲਾਗੂ ਕਰਵਾਈਏ। ਇਸ ਕਰਕੇ ਭਰਾਵੋ, ਪੂਰੀ ਤਰ੍ਹਾਂ ਦੇ ਨਾਲ ਮੋਰਚੇ 'ਚ ਬੈਠੇ ਆ, ਆਪਣੀ ਸਾਰੀ ਸੂਬਾ ਕਮੇਟੀ ਬੈਠੀ ਆ, ਲਗਾਤਾਰ ਮੀਟਿੰਗਾਂ ਚੱਲਦੀਆਂ ਨੇ, ਲਗਾਤਾਰ ਵਿਉਂਤਬੰਦੀ ਬਣੀ ਜਾਂਦੀ ਹੈਗੀ ਆ। ਇਸ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ ਤੁਸੀਂ ਲੜ ਰਹੇ ਹੋ, ਇਹ ਭਰਾਵੋ ਪੂਰੀ ਤਰ੍ਹਾਂ ਦੇ ਨਾਲ ਸੋਸ਼ਲ ਮੀਡੀਆ ਤੇ, ਟੀਵੀ ਚੈਨਲਾਂ ਦੇ ਉੱਤੇ ਤੁਹਾਡੀਆਂ ਗੱਲਾਂ ਚੱਲ ਰਹੀਆਂ ਨੇ ਰਾਤ ਦੀਆਂ ਹੀ। ਇਸ ਕਰਕੇ ਤੁਸੀਂ ਇਹ ਮਨ ਬਣਾ ਕੇ ਆਏ ਹੋ ਕਿ ਇਦੂੰ ਗਾਹਾਂ ਲੜਾਈ ਨੇ ਚੱਲਣਾ ਨਹੀਂ ਹੈ। ਇਸ ਤਰੀਕੇ ਦੇ ਨਾਲ ਜੇ ਜਾਬਰ ਤਰੀਕੇ ਨਾਲ ਇੱਥੇ ਆਉਣਗੇ, ਉਹ ਸਾਡੇ ਤਾਂ ਘਰਾਂ ਦੀਆਂ ਜਿਹੜੀਆਂ ਤੁਸੀਂ ਲਿਆਂਦੇ ਨੇ ਵਾਰੰਟ ਕਬਜ਼ੇ, ਸਾਡੀਆਂ ਕੁਰਕੀਆਂ ਲਿਆਂਦੀਆਂ ਨੇ, ਉਧਰ ਨੂੰ ਪੈਣਗੇ ਫਿਰ। ਇਸ ਕਰਕੇ ਭਰਾਵੋ, ਜਣੀ ਰਾਤ ਜਦੋਂ ਆਪਾਂ ਆ ਰਿਹਾ ਕਾਫਲਾ, ਕਾਫਲਾ ਨਾਕਾ ਟੁੱਟ ਗਿਆ, ਕਾਫਲਾ ਅੱਗੇ ਜਾ ਰਿਹਾ, ਪੁਲਿਸ ਗੈਲੋਂ ਆ ਕੇ ਡਾਂਗਾਂ ਮਾਰ ਮਾਰ ਕੇ ਗੈਲੋਂ ਜਣੀ ਸੀਸੇ ਭੰਨਦੀ ਆ ਗੈਲੋਂ ਆ ਕੇ। ਫੇਰ ਜਦੋਂ ਅੱਕ ਕੇ ਕਿਸਾਨ ਉਤਰੇ ਨੇ ਵੀ ਯਾਰ ਇਸ ਤਰੀਕੇ ਨਾਲ ਆਓਗੇ ਤੁਸੀਂ, ਉੱਥੇ ਵੀ ਇਹਨਾਂ ਨੇ ਅੱਥਰੂ ਗੈਸ ਦੇ ਦੋ ਗੋਲੇ, ਦੋ ਤਿੰਨ ਉੱਥੇ ਵੀ ਰਾਤ ਨੂੰ ਛੱਡੇ ਨੇ ਆ ਪਿਛਲੇ ਪਿਛਲੇ ਨਾਕੇ ਦੇ ਉੱਤੇ। ਕਿਹਾ ਕਿਸਾਨਾਂ ਨੇ ਵੀ ਕੋਈ ਗੱਲ ਨਹੀਂ ਹੈ, ਮਰਨ ਵਾਸਤੇ ਆਏ ਆ। ਇਸ ਕਰਕੇ ਭਰਾਵੋ, ਜਿੱਡੀ ਵੱਡੀ ਇਹ ਲੜਾਈ ਆ, ਇਹ ਲੜਾਈ ਇਸ ਤਰੀਕੇ ਨਾਲ ਅੱਗੇ ਵਧਣੀ ਆ। ਉਹ ਠੀਕ ਆ, ਜਿਹੜੇ ਮੁਲਾਜ਼ਮ ਨੇ ਸਾਡੇ ਘਰਾਂ ਚੋਂ ਹੀ ਨੇ, ਉਹਨਾਂ ਦੀਆਂ ਵੀ ਡਿਊਟੀਆਂ ਨੇ, ਉਹਨਾਂ ਦੀਆਂ ਮਜਬੂਰੀਆਂ ਨੇ। ਇਸ ਕਰਕੇ ਆਪਾਂ ਇਸ ਜਜ਼ਬੇ ਦੇ ਨਾਲ, ਜਿਹੜੇ ਜਜ਼ਬੇ ਦੇ ਨਾਲ ਤੁਸੀਂ ਪਹਿਲਾਂ ਲੜੇ ਹੋ, ਕਿਹਾ ਝੰਡਾ ਸਿੰਘ ਨੇ ਸਵੇਰੇ ਆਪਣੇ ਪ੍ਰਸ਼ਾਸਨ ਨੂੰ ਕਿ ਸਾਨੂੰ ਪਤਾ ਇਸ ਗੱਲ ਦਾ ਕਿ ਜਦੋਂ ਇਹ ਲੜਾਈ ਉਦੋਂ ਜਦੋਂ ਸਾਡੇ ਇੱਕ ਦੋ ਲੱਗ ਗਏ, ਫੇਰ ਮੁੜੋਗੇ ਵਾਪਸ? ਕੀ ਸਰਕਾਰ ਨੇ ਫੈਸਲਾ ਕਰ ਲਿਆ ਵੀ ਕਿਸਾਨਾਂ ਨੂੰ ਮਾਰ ਕੇ ਲਾਈਨ ਕੱਢਣੀ ਆ? ਫੇਰ ਕੱਢ ਲਿਓ। ਇਹ ਦੇਖਿਆ ਪਹਿਲਾਂ ਪਰਤਾ ਕੇ ਤੁਸੀਂ ਧੌਲੇ ਸੰਨਾਂ ਦੇ ਵਿੱਚ ਸਾਡੇ ਲੱਗੇ ਨੇ ਕਿਸਾਨ, ਸਿਰ ਲੱਗੇ ਨੇ ਸਾਡੇ, ਫੇਰ ਭਲਾ ਅਵਾਰਡ ਜਾਰੀ ਕਿਵੇਂ ਹੋ ਗਿਆ? ਆ ਗੋਬਿੰਦਪੁਰੇ ਦੇ ਵਿੱਚ ਕਿਸਾਨ ਲੱਗੇ ਨੇ, ਸਿਰ ਲੱਗੇ ਨੇ ਸਾਡੇ, ਫੇਰ ਮੁੜਿਓ ਵਾਪਸ। ਕਰ ਲਏ ਸਰਕਾਰ ਫੈਸਲਾ ਫਿਰ ਵੀ ਭਾਈ ਸਿਰ ਲੈਣੇ ਨੇ, ਐਸ ਜਾਬਰ ਤਰੀਕੇ ਤੇ ਆਉਣਾ। ਇਹ ਕਿਸਾਨਾਂ ਨੇ ਤਾਂ ਫੈਸਲਾ ਕਰ ਲਿਆ। ਇਸ ਕਰਕੇ ਭਰਾਵੋ, ਤੁਹਾਨੂੰ ਸਲਾਮ ਆ, ਸਲਾਮ ਆ, ਜਿਸ ਤਰੀਕੇ ਨਾਲ ਤੁਸੀਂ ਆਏ ਹੋ। ਜਿਹੜੇ ਸਾਡੇ ਬਜ਼ੁਰਗ ਨੇ, ਰਾਤ ਮੈਂ ਦੇਖਿਆ, ਜਾਣੀ ਉਹ ਨੌਜਵਾਨ ਗੱਭਰੂਆਂ ਤੋਂ ਵੀ ਅੱਗੇ ਹੋ ਕੇ ਇਸ ਤਰੀਕੇ ਨਾਲ ਜਿਵੇਂ ਡਟੇ ਹੋਏ ਸੀਗੇ। ਇਹ ਭਰਾਵੋ ਇਹੀ ਜਜ਼ਬਾ, ਇਹੀ ਜਜ਼ਬਾ ਦੇਖਦਾ ਪੂਰਾ ਦੇਸ਼। ਇਸ ਕਰਕੇ ਆਉਣ ਵਾਲੇ ਦਿਨਾਂ 'ਚ ਇਹ ਲੜਾਈ ਹੈ ਜਿਹੜੀ, ਇਹ ਹੋਰ ਵਿਸ਼ਾਲ ਹੋਊਗੀ। ਇਹ ਜਾਬਰਾਂ ਨੇ ਆਉਣਾ ਹੋਰ ਵੱਡੀ ਪੱਧਰ ਤੇ, ਜਿਵੇਂ ਭਾਰਤ ਮਾਲਾ ਲੈ ਕੇ ਆਏ ਨੇ, ਜਾਣੀ ਬੁਲਟ ਟ੍ਰੇਨ ਲੈ ਕੇ ਆ ਰਹੇ ਨੇ, ਜਿਹਨੇ 186 ਪਿੰਡ ਨੇ ਜਿਹੜੇ ਉਹ ਉਜਾੜਨੇ ਨੇ, ਪੂਰਾ ਕਲਬਾ ਜਿਹੜਾ ਉਹ ਵੱਡੀਆਂ ਕੰਪਨੀਆਂ ਦਾ, ਉਹ ਵੱਡੇ ਬਘਿਆੜਾਂ ਦਾ ਉਹ ਕਬਜ਼ਾ ਕਰਾਉਣਾ। ਤੁਸੀਂ ਕਹਿ ਕੇ ਆਏ ਹੋ, ਜਿਹੜੇ ਸ਼ਹਿਰਾਂ ਵਾਲੇ ਛੋਟੇ ਕਾਰੋਬਾਰੀ ਨੇ, ਛੋਟੇ ਵਪਾਰੀ ਨੇ, ਕਿ ਭਰਾਵੋ ਭੁਲੇਖਾ ਕੱਢ ਲਓ ਇਸ ਗੱਲ ਦਾ ਕਿ ਆ ਜਿਹੜੀ ਬੀਜੇਪੀ ਨੂੰ ਐ ਲੱਗਦਾ ਵੀ ਵੋਟਾਂ ਸਾਡੀਆਂ ਉੱਥੇ ਪਈਆਂ ਨੇ, ਪਰ ਇਹ ਮਾਲ ਲੈ ਕੇ ਆ ਰਹੇ ਡੀ ਮਾਲ, ਇਹ ਫਲਿੱਪਕਾਰਟ ਵਰਗੀਆਂ, ਇਹ ਐਮਾਜ਼ੋਨ ਵਰਗੀਆਂ ਕੰਪਨੀਆਂ, ਜਿਹੜੀਆਂ ਕੰਪਨੀਆਂ ਦੀ ਇੱਕ ਇੱਕ ਦਿਨ ਦੀ ਜਿਹੜੀ ਬਚਤ ਆ ਉਹ 1624 ਕਰੋੜ ਰੁਪਈਆ। ਜਾਣੀ ਇਸੇ ਤਰੀਕੇ ਨਾਲ ਆ ਜਿਹੜੇ ਵਾਲਮਾਰਟ ਆ, ਇਹਦੀ ਇੱਕ ਦਿਨ ਦੀ ਕਮਾਈ ਹੈ ਜਿਹੜੀ 9 ਕਰੋੜ 90 ਲੱਖ ਰੁਪਈਆ, ਵੀ ਉਹਨਾਂ ਨੇ ਜਿਹੜੇ ਛੋਟਾ ਕਾਰੋਬਾਰ ਨਹੀਂ ਛੱਡਣਾ, ਉਹਨਾਂ ਨੇ ਸਾਡੀਆਂ ਜ਼ਮੀਨਾਂ ਨਹੀਂ ਛੱਡਣੀਆਂ। ਇਸ ਕਰਕੇ ਉਹ ਜਾਬਰ ਨੇ, ਉਹ ਜਿਹੜੇ ਕਾਤਲ ਨੇ, ਉਹ ਆ ਰਹੇ ਨੇ ਵੱਡੀ ਪੱਧਰ ਤੇ। ਇੱਥੋਂ ਦਾ ਮੁੱਖ ਮੰਤਰੀ, ਇੱਥੋਂ ਦਾ ਜਿਹੜਾ ਪ੍ਰਧਾਨ ਮੰਤਰੀ, ਉਹ ਪੂਰੀ ਤਰ੍ਹਾਂ ਦੇ ਨਾਲ ਉਹਨਾਂ ਵਾਸਤੇ ਗਲੀਚੇ ਵਿਛਾਉਣ ਲੱਗੇ ਹੋਏ ਨੇ। ਇਸ ਕਰਕੇ ਬੰਦਾ ਸਿੰਘ ਬਹਾਦਰ ਦੇ ਵਾਰਸ ਲੋਕੋ, ਜਿਹੜੀ ਭਗਤ ਸਰਾਭੇ ਤੇ ਕਰਤਾਰ ਸਿੰਘ ਸਰਾਭੇ ਦੇ ਵਾਰਸ ਲੋਕੋ, ਆਓ ਮੈਦਾਨ 'ਚ। ਇਸ ਕਰਕੇ ਇੱਥੋਂ ਦੀ ਹਕੂਮਤ ਨੂੰ ਇਹ ਭੁਲੇਖਾ ਨਹੀਂ ਪਾਲਣਾ ਚਾਹੀਦਾ ਕਿ ਅਸੀਂ ਇੱਥੋਂ ਭਗਤ ਸਿੰਘ ਨੂੰ ਫਾਹੇ ਲਾਤਾ, ਅਸੀਂ ਕਰਤਾਰ ਸਿੰਘ ਸਰਾਭੇ ਨੂੰ ਫਾਹੇ ਲਾਤਾ, ਇਸ ਕਰਕੇ ਊਧਮ ਸਿੰਘ ਨੂੰ ਸ਼ਹੀਦ ਕਰਤਾ। ਇਸ ਕਰਕੇ ਅੱਜ ਭਗਤ ਸਿੰਘ ਦੇ ਵਾਰਸ ਆ ਬੈਠੇ ਨੇ, ਜਿਹੜਾ ਇਸ ਮੈਦਾਨ ਦੇ ਵਿੱਚ ਭਗਤ ਸਿੰਘ ਦੇ ਵਾਰਸ ਲੜਦੇ ਆਉਂਦੇ ਨੇ, ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਨੇ ਜਿਹੜੇ, ਉਹ ਇਸ ਗੱਲ ਵਾਸਤੇ ਤਿਆਰ ਨੇ ਕਿ ਕਿੰਨੀਆਂ ਅੱਥਰੂ ਗੈਸ ਦੇ ਗੋਲੇ ਛੱਡੋਗੇ, ਕਿੰਨੀਆਂ ਗੋਲੀਆਂ ਛੱਡੋਗੇ, ਕਿਸ ਤਰੀਕੇ ਨਾਲ ਤੁਸੀਂ ਸਾਡੇ ਤੇ ਜ਼ਬਰ ਕਰੋਗੇ। ਇਹ ਆਉਣ ਵਾਲੇ ਦਿਨਾਂ 'ਚ ਇਸ ਕਰਕੇ ਪੰਜਾਬ ਦੇਖਦਾ, ਪੂਰਾ ਦੇਸ਼ ਦੇਖਦਾ, ਇਹਨਾਂ ਨੇ ਜਾਬਰਾਂ ਨੇ ਮੁੜਨਾ ਭਰਾਵੋ, ਤੁਹਾਡੀ ਜਿੱਤ ਹੋਣੀ ਆ, ਪਹਿਲਾਂ ਵੀ ਜਿੱਤ ਹੋਈ ਆ। ਇਸ ਤਰੀਕੇ ਦੇ ਨਾਲ ਜਿਸ ਤਰੀਕੇ ਨਾਲ ਤੁਸੀਂ ਲੜ ਰਹੇ ਹੋ, ਮੈਂ ਆਸ ਕਰਦਾ ਕਿ ਆਉਣ ਵਾਲੇ ਦਿਨਾਂ 'ਚ ਜਿਹੜਾ ਇੱਥੋਂ ਐਲਾਨ ਹੋਊਗਾ, ਇਸ ਮੋਰਚੇ ਨੂੰ ਕਿੰਨਾ ਵਿਸ਼ਾਲ ਕਰਨਾ, ਕਿਸ ਤਰੀਕੇ ਨਾਲ ਚਲਾਉਣਾ, ਕਿਵੇਂ ਗਿਣਤੀ ਵਧਾਉਣੀ ਆ, ਕਿਵੇਂ ਪਿਛਲੀ ਵਿਉਂਤ ਬਣਾਉਣੀ ਆ, ਉਹ ਵਿਉਂਤ ਨੂੰ ਪੂਰੀ ਤਰ੍ਹਾਂ ਦੇ ਨਾਲ ਤੁਸੀਂ ਲਾਗੂ ਕਰੋਗੇ। ਇਸ ਆਸ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ।
ਲਓ ਜੀ।
ਧੰਨਵਾਦ ਪ੍ਰਧਾਨ ਜੀ ਦਾ।